ਕੈਨੇਡਾ ਜਾਣਾ ਸਾਰਿਆਂ ਦਾ ਸੁਪਨਾ ਬਣ ਗਿਆ, ਪਰ ਹੁਣ ਇਹ ਸੁਪਨੇ ਤਿੜਕਦੇ ਹੋਏ ਨਜ਼ਰ ਆ ਰਹੇ ਨੇ। ਕੈਨੇਡਾ ਦੇ ਵਿੱਚੋਂ ਇੱਕ ਵੱਡੀ ਖਬਰ ਉੱਭਰ ਕੇ ਸਾਹਮਣੇ ਆ ਰਹੀ ਹੈ। ਕੈਨੇਡਾ ਦੇ ਵਿੱਚ ਰਹਿੰਦੇ ਹੋਏ ਬੱਚੇ ਆਪਣੇ ਮਾਪਿਆਂ ਨੂੰ ਹੁਣ ਨਹੀਂ ਬੁਲਾ ਸਕਣਗੇ। ਜੀ ਹਾਂ, ਨਾ ਤਾਂ ਉਹ ਆਪਣੇ ਮਾਪਿਆਂ ਨੂੰ ਬੁਲਾ ਸਕਣਗੇ ਤੇ ਨਾ ਹੀ ਜੇਕਰ ਕੋਈ ਲੜਕੀ ਰਹਿ ਰਹੀ ਹੈ ਤੇ ਉਹ ਆਪਣੇ ਘਰ ਵਾਲੇ ਨੂੰ ਵੀ ਨਹੀਂ ਬੁਲਾ ਸਕੇਗੀ, ਤੇ ਜੇਕਰ ਕੋਈ ਮੁੰਡਾ ਰਹਿ ਰਿਹਾ ਤੇ ਉਹ ਆਪਣੀ ਇੰਡੀਆ ਦੇ ਵਿੱਚ ਰਹਿੰਦੀ ਹੋਈ ਪਤਨੀ ਨੂੰ ਨਹੀਂ ਬੁਲਾ ਸਕੇਗਾ। ਜੀ ਹਾਂ, ਇੱਕ ਵੱਡਾ ਫੈਸਲਾ ਕੈਨੇਡਾ ਦੇ ਵੱਲੋਂ ਲਿਆ ਗਿਆ। ਕੈਨੇਡਾ ਦੀ ਕਿਊਬੈਕ ਸਿਟੀ ਦੇ ਵਿੱਚ ਇੱਕ ਵੱਡਾ ਫੈਸਲਾ ਹੋਇਆ ਕਿ ਉੱਥੇ ਰਹਿਣ ਵਾਲੇ ਬੱਚੇ ਨਾ ਤੇ ਆਪਣੇ ਮਾਪਿਆਂ ਨੂੰ ਬੁਲਾ ਸਕਣਗੇ ਤੇ ਨਾ ਹੀ ਆਪਣੇ Spouse ਨੂੰ ਉੱਥੇ ਬੁਲਾ ਸਕਣਗੇ। ਸੁਪਨਿਆਂ ਦੇ ਵਿੱਚ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਕਿਊਬੈਕ ਸਿਟੀ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ। ਕਿਊਬੈਕ ਦੀ ਸਰਕਾਰ ਵੱਲੋਂ ਇਹ ਵੱਡਾ ਫੈਸਲਾ ਲੈਣ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਸੁਪਨੇ ਤਿੜਕ ਗਏ ਨੇ। ਇਹ ਇੱਕ ਵੱਡੀ ਖਬਰ ਹੈ, ਪਰ ਚਿੰਤਾ ਵਾਲੀ ਖਬਰ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਕਿਊਬੈਕ ਸਿਟੀ ਦੇ ਵਿੱਚ ਜਾ ਕੇ ਵਸਦੇ ਨੇ ਔਰ ਉੱਥੇ ਆਪਣੇ ਮਾਪਿਆਂ ਨੂੰ ਵੀ ਬੁਲਾਉਣਾ ਚਾਹੁਣਗੇ ਔਰ ਆਪਣੇ Spouse ਨੂੰ ਵੀ ਬੁਲਾਉਣਾ ਚਾਹੁਣਗੇ, ਪਰ ਹੁਣ ਉਹਨਾਂ ਦੇ ਇਹ ਸੁਪਨੇ ਤਿੜਕਦੇ ਹੋਏ ਨਜ਼ਰ ਆ ਰਹੇ ਨੇ। ਸਰਕਾਰ ਨੇ ਇਹ ਫੈਸਲਾ ਲੈ ਲਿਆ ਕਿ ਕੋਈ ਵੀ ਪੜ੍ਹਨ ਆਇਆ ਬੱਚਾ ਆਪਣੇ ਮਾਪਿਆਂ ਨੂੰ ਉਸ ਸਿਟੀ ਦੇ ਵਿੱਚ ਨਹੀਂ ਬੁਲਾ ਸਕੇਗਾ। ਕੈਨੇਡਾ ਦੀ ਕਿਊਬੈਕ ਸਿਟੀ ਦੀ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਸਟੇਟ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜਿਸ ਦੇ ਚਲਦਿਆਂ ਕੋਈ ਵੀ ਬੱਚਾ ਆਪਣੇ Spouse ਨੂੰ ਨਹੀਂ ਬੁਲਾ ਸਕੇਗਾ ਤੇ ਮਾਪਿਆਂ ਦਾ ਉਧਰ ਜਾਣ ਦਾ ਸੁਪਨਾ ਵੀ ਤਾਰ-ਤਾਰ ਹੁੰਦਾ ਨਜ਼ਰ ਆ ਰਿਹਾ। ਕੈਨੇਡਾ ਦੇ ਵਿੱਚੋਂ ਇਹ ਇੱਕ ਵੱਡੀ ਤੇ ਅਹਿਮ ਖਬਰ ਜਿਹੜੀ ਹੈ ਇਹ ਸਾਹਮਣੇ ਆਈ ਹੈ, ਜਿਹੜੀ ਖਬਰ ਚਿੰਤਾ ਦਾ ਵਿਸ਼ਾ ਬਣ ਗਈ, ਕਿਉਂਕਿ ਲੋਕ ਬਹੁਤ ਜ਼ਿਆਦਾ 40-40 ਲੱਖ ਰੁਪਈਆ ਲਾ ਕੇ, 25-25 ਲੱਖ ਰੁਪਈਆ ਲਾ ਕੇ ਉਧਰ ਜਾ ਰਹੇ ਨੇ ਔਰ ਉਧਰ ਪੱਕੇ ਤੌਰ ਤੇ ਵਸਣ ਦੇ ਸੁਪਨੇ ਲੈ ਰਹੇ ਨੇ। ਔਰ ਇਹ ਵੀ ਸੁਪਨੇ ਦੇਖੇ ਜਾ ਰਹੇ ਨੇ ਕਿ ਜੇਕਰ ਕੋਈ ਲੜਕੀ ਜਾਂਦੀ ਹੈ ਤਾਂ ਉਹ ਆਪਣੇ Spouse ਨੂੰ ਉਧਰ ਬੁਲਾ ਲਵੇਗੀ ਤੇ ਜੇਕਰ ਲੜਕਾ ਜਾਂਦਾ ਹੈ ਉਹ ਆਪਣੇ Spouse ਨੂੰ ਬੁਲਾ ਲਏਗਾ। ਤਾਂ ਇਸ ਤਰ੍ਹਾਂ ਦਾ ਸੋਚਣਾ ਹੁਣ ਤੁਹਾਨੂੰ ਮਹਿੰਗਾ ਪੈ ਸਕਦਾ ਹੈ, ਕਿਉਂਕਿ ਹੁਣ ਪਰਦੇਸ ਹੋਰ ਵੀ ਜ਼ਿਆਦਾ ਦੂਰ ਹੋ ਗਏ ਨੇ। ਕੈਨੇਡਾ ਦੀ ਕਿਊਬੈਕ ਸਿਟੀ ਦੀ ਸਟੇਟ ਵੱਲੋਂ ਇੱਕ ਵੱਡਾ ਫੈਸਲਾ ਲੈ ਲਿਆ ਗਿਆ ਸਟੇਟ ਸਰਕਾਰ ਵੱਲੋਂ ਕਿ ਹੁਣ ਉੱਥੋਂ ਰਹਿੰਦੇ ਬੱਚੇ ਨਾ ਤੇ ਆਪਣੇ ਮਾਪਿਆਂ ਨੂੰ ਬੁਲਾ ਸਕਦੇ ਨੇ ਤੇ ਨਾ ਹੀ ਆਪਣੇ Spouse ਨੂੰ ਬੁਲਾ ਸਕਣਗੇ। ਇਸ ਵੱਡੀ ਖਬਰ ਦੇ ਨਾਲ ਸਾਰਿਆਂ ਦਾ ਸਿਰ ਚਕਰਾਉਣਾ ਸ਼ੁਰੂ ਹੋ ਗਿਆ ਹੈ। ਸਾਰਿਆਂ ਦੇ ਸੁਪਨਿਆਂ ਨੂੰ ਬੂਰ ਪੈਂਦਾ ਹੋਇਆ ਨਜ਼ਰ ਨਹੀਂ ਆ ਰਿਹਾ। ਜੇਕਰ ਕਿਊਬੈਕ ਸਿਟੀ ਦੀ ਗੱਲ ਕਰਦੇ ਹਾਂ ਤੇ 12ਵੀਂ ਸਭ ਤੋਂ ਵੱਡੀ ਸਿਟੀ ਹੈ ਕੈਨੇਡਾ ਦੀ ਤੇ 7ਵਾਂ ਵੱਡਾ ਮੈਟਰੋਪੋਲੀਟਨ ਇਲਾਕਾ ਹੈ ਔਰ ਇਸ ਇਲਾਕੇ ਦੇ ਵਿੱਚ ਬੇਹੱਦ ਖੂਬਸੂਰਤੀ ਹੈ ਔਰ ਇਹ ਇੱਕ ਆਪਣੇ ਆਪ ਦੇ ਵਿੱਚ ਖੂਬਸੂਰਤ ਇਲਾਕਾ ਜਿੱਥੇ ਰਹਿਣ ਵਾਲਾ ਕੋਈ ਵੀ ਬੱਚਾ ਆਪਣੇ Spouse ਨੂੰ ਨਹੀਂ ਬੁਲਾ ਸਕੇਗਾ, ਨਾ ਹੀ ਆਪਣੇ ਮਾਪਿਆਂ ਨੂੰ ਕੈਨੇਡਾ ਸੱਦ ਸਕੇਗਾ। ਇਸ ਵੱਡੀ ਖਬਰ ਦੇ ਨਾਲ ਸਾਰੇ ਲੋਕਾਂ ਦੇ ਸੁਪਨੇ ਤਿੜਕਦੇ ਹੋਏ ਨਜ਼ਰ ਆ ਰਹੇ ਨੇ। ਭਾਵੇਂ ਇਹ ਖਬਰ ਇੱਕ ਵੱਡੀ ਹੈ, ਪਰ ਦਿਲ ਹਿਲਾਉਣ ਵਾਲੀ ਹੈ, ਸੋਚਾਂ ਨੂੰ ਇੱਕ ਤਰ੍ਹਾਂ ਦੇ ਨਾਲ ਝਟਕਾ ਦੇਣ ਵਾਲੀ ਹੈ, ਚਿੰਤਾ ਵਾਲੀ ਖਬਰ ਹੈ, ਕਿਉਂਕਿ ਸਾਰੇ ਲੋਕ ਇਹ ਸੋਚਦੇ ਨੇ ਕਿ ਅਸੀਂ ਫਟਾਫਟ ਕੈਨੇਡਾ ਚਲੇ ਜਾਈਏ, ਪਰ ਇੱਥੇ ਇੱਕ ਵੱਡੀ ਅੜਚਣ ਜਿਹੜੀ ਹੈ ਉਹ ਸਾਹਮਣੇ ਆਈ ਹੈ। ਲਗਭਗ 10,000 ਅਰਜ਼ੀਆਂ ਦੇ ਉੱਪਰ ਸਰਕਾਰ ਵੱਲੋਂ ਰੋਕ ਲਗਾ ਦਿੱਤੀ ਗਈ ਹੈ ਕਿ ਜਿਹੜੀਆਂ ਅਰਜ਼ੀਆਂ ਆਪਣੇ Spouse ਨੂੰ ਸੱਦਣ ਵਾਸਤੇ, ਆਪਣੇ ਮਾਪਿਆਂ ਨੂੰ ਸੱਦਣ ਵਾਸਤੇ ਲਗਾਈਆਂ ਗਈਆਂ ਸਨ, ਉਹਨਾਂ ਅਰਜ਼ੀਆਂ ਦੇ ਉੱਪਰ ਰੋਕ ਲੱਗ ਗਈ ਹੈ। ਇਸ ਰੋਕ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਸੁਪਨੇ ਜਿਹੜੇ ਆ ਉਹ ਟੁੱਟ ਗਏ ਨੇ, ਤਿੜਕ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕੀ ਅਪਡੇਟ ਨਵੀਂ ਆਉਂਦੀ ਹੈ, ਉਸ ਦੇ ਬਾਰੇ ਵੀ ਤੁਹਾਨੂੰ ਅਸੀਂ ਜਾਣੂ ਕਰਵਾਉਂਦੇ ਰਹਾਂਗੇ, ਪਰ ਫਿਲਹਾਲ ਕਿਊਬੈਕ ਸਿਟੀ ਦੇ ਵਿੱਚ ਲੋਕਾਂ ਦੇ ਜਾਣ ਦਾ ਸੁਪਨਾ ਚੂਰ ਚੂਰ ਹੋ ਗਿਆ। ਸਰਕਾਰ ਨੇ ਸਭ ਕੁਝ ਬੰਦ ਕਰ ਦਿੱਤਾ ਹੈ। ਦੇਖਦੇ ਰਹੋ Live Punjabi TV.